ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਤੇ ਜੇ ਤੁਸੀਂ ਨਿਊ ਆਏ ਹੋ ਮੇਰੇ ਚੈਨਲ ਤੇ, ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। Thank you so ਮੱਚ ਜੀ। ਤੇ ਅੱਜ ਆਪਣਾ ਇਹ ਦੂਜਾ ਵਲੌਗ ਆ ਜਰਮਨੀ ਦੇ ਵਿੱਚ। ਤੇ ਮੈਂ ਪਹਿਲੇ ਵਲੌਗ 'ਚ ਵੀ ਦੱਸਿਆ ਸੀਗਾ ਕਿ ਇਹ ਮੋਟਿਵ ਕੋਈ ਨਹੀਂ ਆ, ਹਨਾ, ਫ੍ਰੀ ਕਰਕੇ ਆਪਾਂ ਵੀ ਵਲੌਗ ਬਣਾਉਣ ਲੱਗ ਗਏ, ਨਾਲੇ ਤੇ ਇਹਦੇ ਨਾਲ ਵਧੀਆ ਟਾਈਮ ਪਾਸ ਹੋ ਜਾਂਦਾ ਵਾ। ਤੇ ਆਪਾਂ ਡੇਲੀ ਇੱਧਰ ਸੈਰ ਕਰਨ ਆਉਂਦੇ ਆ ਤੇ ਵਧੀਆ ਇੱਧਰ ਦੀ ਲੋਕੇਸ਼ਨ, ਹਨਾ। ਤੇ ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦੇ ਹਾਂ, ਫਿਰ ਆਪਾਂ ਹਨਾ ਵਲੌਗ ਬਣਾ ਕੇ ਤੇ ਅਪਲੋਡ ਕਰਾਂਗੇ। ਤੇ thank you so ਮੱਚ ਜਿਨ੍ਹਾਂ ਨੇ ਤੁਸੀਂ ਮੇਰਾ ਪਹਿਲਾ ਵਲੌਗ ਵੇਖਿਆ, ਤੇ ਇਹ ਵਾਲੇ ਵਲੌਗ ਨੂੰ ਵੀ ਵੇਖਿਓ ਤੇ ਉਸੇ ਤਰ੍ਹਾਂ ਹੀ ਪਿਆਰ ਦਿਓ। ਤੇ ਇੱਧਰ ਆਪਾਂ ਆ ਗਏ ਆ ਜੀ, ਇਹ ਜਿੱਦਾਂ ਕਹਿ ਲਓ ਛੋਟੀ ਜਿਹੀ ਨਦੀ ਆ ਇੱਧਰ, ਹਨਾ। ਤੇ ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਜਿਹਾ ਏਰੀਆ ਵਾ। ਤੇ ਆਪਾਂ ਜਿੱਦਾਂ ਰਾਤ ਨੂੰ ਰੋਟੀ ਖਾ ਕੇ ਫਿਰ ਇੱਧਰ ਨੂੰ ਸੈਰ ਕਰਨ ਆਈਦਾ ਵਾ, ਇੱਕ ਘੰਟਾ ਸੈਰ ਕਰੀਦੀ ਆ ਤੇ ਪਤਾ ਹੀ ਨਹੀਂ ਲੱਗਦਾ ਜਦੋਂ ਇੱਕ ਘੰਟਾ ਹਨਾ ਹੋ ਜਾਂਦਾ। ਤੇ ਵੈਸੇ ਇਹ ਆ ਕਿ ਆਪਾਂ ਪਿੰਡ ਆਪਾਂ ਹੋਈਏ, ਆਪਾਂ ਇੰਡੀਆ ਹੋਈਏ ਤੇ ਆਪਾਂ ਸੈਰ ਵਗੈਰਾ ਨਹੀਂ ਕਰਦੇ, ਕਿਉਂਕਿ ਆਪਾਂ ਕਹਿ ਦਈਦਾ ਟਾਈਮ ਹੀ ਨਹੀਂ ਮਿਲਦਾ। ਤੇ ਇੱਥੇ ਐਕਚੁਅਲੀ ਮੈਂ ਫ੍ਰੀ ਆ ਤੇ ਇੱਥੇ ਆਪਣੇ ਕੋਲ ਟਾਈਮ ਹੀ ਟਾਈਮ ਆ। ਤੇ ਇੱਧਰ ਦਾ ਵਿਊ ਬਹੁਤ ਹੀ ਜ਼ਿਆਦਾ ਸੋਹਣਾ ਵਾ ਤੇ ਅੱਜ ਵੈਸੇ ਵੀ ਵੈਦਰ ਬਹੁਤ ਜ਼ਿਆਦਾ ਵਧੀਆ ਵਾ। ਤੇ ਵੈਸੇ ਇੱਧਰ ਵੀ ਆਪਣੇ ਜਿੱਦਾਂ ਇੰਡੀਆ ਹੁਣ ਗਰਮੀ ਪੈ ਰਹੀ ਆ, ਉਨੀ ਜ਼ਿਆਦਾ ਨਹੀਂ, ਪਰ ਇੱਧਰ ਵੀ ਗਰਮੀ ਹੈਗੀ ਆ। ਜਿੱਦਾਂ ਗਲੋਬਲ ਵਾਰਮਿੰਗ ਕਹਿ ਲਓ, ਹਨਾ, ਸਾਰੇ ਹੀ ਜਿੱਦਾਂ ਕਹਿ ਲਓ ਦੁਨੀਆ 'ਤੇ ਇੱਦਾਂ ਹੋਇਆ ਕਿ ਜਿੱਦਾਂ ਕਹਿ ਲਓ ਫੈਕਟਰੀਆਂ ਲੱਗਣ ਦੇ ਨਾਲ ਜ਼ਿਆਦਾ ਜਿੱਦਾਂ ਕਹਿ ਲਓ ਕਿ ਗੱਡੀਆਂ ਮੋਟਰਾਂ ਜ਼ਿਆਦਾ ਵਾ, ਹੈ ਨਾ, ਜ਼ਿਆਦਾ ਵਹੀਕਲ ਆ ਲੋਕਾਂ ਕੋਲ ਅਤੇ ਗਲੋਬਲ ਵਾਰਮਿੰਗ ਜਿਹੀ ਹੋਈ ਆ, ਉਹਦੇ ਕਰਕੇ ਮਤਲਬ ਇੰਡੀਆ ਹੀ ਨਹੀਂ, ਇੱਥੇ ਵੀ ਗਰਮੀ ਆ, ਪਰ ਇੰਨੀ ਜ਼ਿਆਦਾ ਨਹੀਂ ਆ, ਆਪਾਂ ਵਧੀਆ ਤੁਰ ਫਿਰ ਸਕਦੇ ਹਾਂ। ਆਪਣੇ ਇੰਡੀਆ 'ਤੇ ਆਪਾਂ ਘਰੋਂ ਬਾਹਰ ਹੀ ਪੈਰ ਨਹੀਂ ਪਾ ਸਕਦੇ ਨੌ ਦਸ ਵਜੇ ਤੋਂ ਬਾਅਦ। ਤੇ ਆ ਇਹਨਾਂ ਨੇ ਘਾਹ ਕੱਟਿਆ ਵਾ, ਇਹ ਨਾ ਕਾਫੀ ਮੈਨੂੰ ਲੱਗਦਾ ਮੈਨੂੰ ਆਈ ਨੂੰ ਇੱਥੇ ਤਿੰਨ ਮੰਥ ਹੋ ਗਏ ਆ। ਫਰਵਰੀ ਲਾਸਟ 'ਤੇ ਮੈਂ ਜਰਮਨੀ ਆਈ ਸੀ ਤੇ ਉਦੋਂ ਇਹ ਘਾਹ ਸੀਗਾ ਹਰਿਆ, ਜਿੱਦਾਂ ਆਹ ਸੈਂਟਰ ਦੇ ਵਿੱਚ ਛੋਟੀ ਜਿਹੀ ਜਿੱਦਾਂ ਇਹਨਾਂ ਨੇ ਪਾਥ ਬਣਾਇਆ, ਰਸਤਾ ਬਣਾਇਆ ਇਹ ਨਹਿਰ ਦੇ ਨਾਲ ਨਾਲ। ਤੇ ਇਹ ਘਾਹ ਬੜਾ ਜ਼ਿਆਦਾ ਸੀ, ਜਦੋਂ ਮੀਂਹ ਪੈਂਦਾ ਸੀ ਤੇ ਇੱਧਰ ਸੈਰ ਕਰਨ ਆਈਦਾ ਸੀ ਤੇ ਬਹੁਤ ਜ਼ਿਆਦਾ ਜਿੱਦਾਂ ਹੋਰ ਤਰ੍ਹਾਂ ਫੀਲ ਹੁੰਦਾ ਹੈ, ਹਨਾ, ਜਿੱਦਾਂ ਕੀੜੇ ਮਕੌੜੇ ਜਿਹੇ ਬੜੇ ਜ਼ਿਆਦਾ ਨਿਕਲਦੇ ਸੀ। ਤੇ ਅਸੀਂ ਵੈਸੇ ਸੋਚਦੇ ਹਾਂ ਕਿ ਇਹ ਕਿਉਂ ਨਹੀਂ, ਹਨਾ, ਇੱਧਰ ਸਾਫ਼ ਸਫਾਈ ਕਰਦੇ। ਤੇ ਪਰ ਉਹ ਉਹਨਾਂ ਨੇ ਬਾਅਦ ਵਿੱਚ ਇਹਨੂੰ ਸੁਕਾ ਕੇ ਫੇਰ ਘਾਹ ਨੂੰ ਵੱਢ ਕੇ ਤੇ ਇਹਨਾਂ ਦੇ ਜਿੱਦਾਂ ਕਹਿ ਲਓ ਕਿ ਕੁਛ ਹਨਾ ਪਸ਼ੂਆਂ ਦਾ ਚਾਰਾ ਵਗੈਰਾ ਬਣਾਉਣਾ ਸੀ। ਤੇ ਆਹ ਨਦੀ ਆ ਜੀ, ਇਹਦੇ ਨਾਲ ਨਾਲ ਆਪਾਂ ਡੇਲੀ ਸੈਰ ਕਰੀਦੀ ਆ। ਬਹੁਤ ਵਧੀਆ ਵਿਊ ਆ, ਬਹੁਤ ਹੀ ਸੋਹਣਾ। ਤੇ ਇੱਥੇ ਆਪਾਂ ਬੈਠ ਵੀ ਸਕਦੇ ਹਾਂ ਆ ਕੇ, ਜੇ ਆਪਾਂ ਬੈਠਣਾ ਹੋਵੇ ਤੇ ਬਹੁਤ ਜ਼ਿਆਦਾ ਇਹ ਕਹਿ ਲਓ ਕਿ ਸਕੂਨ ਮਿਲਦਾ ਇੱਥੇ।
ਤੇ ਇੱਧਰ ਦੀ ਜਿੱਦਾਂ ਸ਼ਿਪ ਵਗੈਰਾ, ਫੈਰੀਆਂ ਵਗੈਰਾ ਲੰਘਦੀਆਂ ਵਾ ਤੇ ਉਹ ਵਿਊ ਬਹੁਤ ਸੋਹਣਾ ਹੁੰਦਾ ਵੇਖਣ ਵਾਲਾ। ਤੇ ਇੱਧਰ ਆਪਾਂ ਆ ਕੇ ਕਈ ਵਾਰ ਬੈਠ ਜਾਈਦਾ ਵਾ, ਵਧੀਆ ਸਕੂਨ ਮਿਲਦਾ ਹਨਾ ਪਾਣੀ ਚੱਲਦਾ ਵੇਖ ਕੇ। ਤੇ ਦੂਜੀ ਸਾਈਡ ਤੇ ਰੋਡ ਆ, ਜਿੱਦਾਂ ਨਦੀ ਦੇ ਦੂਜੀ ਸਾਈਡ ਤੇ, ਤੇ ਉਹ ਕਾਫੀ ਜ਼ਿਆਦਾ ਵੱਡੀ ਆ ਇਹ ਨਦੀ, ਜਿੱਦਾਂ ਕਾਫੀ ਦੂਰ ਉਹ ਤੁਹਾਨੂੰ ਦਿਖ ਵੀ ਰਿਹਾ ਹੋਊਗਾ, ਕਾਫੀ ਦੂਰ ਦੂਜੀ ਜਿਹੜੀ ਸੜਕ, ਦੂਜਾ ਰੋਡ ਆ ਦੂਜੇ ਪਾਸੇ ਵਾਲਾ, ਉਹ ਕਾਫੀ ਦੂਰ ਪੈ ਜਾਂਦਾ। ਤੇ ਸੈਰ ਕਰਦਿਆਂ ਕਰਦਿਆਂ ਜਿੱਦਾਂ ਮੈਂ ਜਿਹੜੀ ਉਹ ਪਾਥ, ਜਿਹੜਾ ਰਸਤਾ ਬਣਿਆ ਵਾ, ਉਹ ਤੋਂ ਇੱਧਰ ਨੂੰ ਆ ਗਈ। ਮੈਂ ਕਿਹਾ ਚਲੋ ਹਨਾ ਇਹ ਵੀ ਵਿਊ ਤੁਹਾਨੂੰ ਦਿਖਾਉਂਦੇ ਆ। ਤੇ ਇਹ ਗੋਰੇ ਲੋਕ ਕਈ ਵਾਰ ਆ ਕੇ ਇੱਥੇ ਬਹਿ ਜਾਂਦੇ ਆ ਤੇ ਕਾਫੀ ਲੋਕ ਇੱਧਰ ਆਉਂਦੇ ਆ। ਤੇ ਵੈਸੇ ਅਸੀਂ ਜਿੱਥੇ ਰਹਿੰਦੇ ਹਾਂ ਉਹ ਥੋੜ੍ਹਾ ਜਿਹਾ ਵੈਸੇ ਬਾਹਰ ਵਾਰ ਆ, ਜਿੱਦਾਂ ਛੋਟਾ ਟਾਊਨ ਆ। ਸਾਡਾ ਘਰ ਜਿਹੜਾ ਉਹ ਬਾਹਰ ਵਾਰ ਆ ਟਾਊਨ ਦੇ, ਪਰ ਫਿਰ ਵੀ ਥੋੜ੍ਹੇ ਜਿਹੇ ਘਰ ਪੈ ਜਾਂਦੇ ਆ, ਫਿਰ ਉੱਧਰੋਂ ਆਉਂਦਿਆਂ ਟਾਈਮ ਲੱਗ ਜਾਂਦਾ ਤੇ ਇੱਕ ਘੰਟਾ ਪੂਰੀ ਵਾਕ ਹੋ ਜਾਂਦੀ ਆ। ਆ ਵੇਖੋ ਇੰਨੀ ਜ਼ਿਆਦਾ ਹਰਿਆਲੀ ਆ ਇੱਧਰ। ਤੇ ਫਿਰ ਆਪਾਂ ਆ ਗਏ ਆ ਉਸੇ ਰਸਤੇ ਤੇ। ਤੇ ਆਹ ਦੇਖੋ ਇਹ ਟਰੈਕਟਰ ਲੱਗੇ ਜਿੱਦਾਂ ਇੱਧਰਲੇ ਹਨਾ, ਇਹ ਘਾਹ ਕੱਟ ਰਹੇ ਆ। ਤੇ ਮੈਂ ਦੱਸ ਰਹੀ ਸੀ ਕਿ ਦੋ ਤਿੰਨ ਮੰਥ ਹੋ ਗਏ ਤੇ ਆਪਾਂ ਸੋਚਦੇ ਹਾਂ ਕਿ ਇਹ ਹਨਾ ਇੰਨਾ ਸਾਫ਼ ਸਫਾਈ ਦਾ ਧਿਆਨ ਰੱਖਦੇ ਆ ਇਹ ਕੰਟਰੀਜ਼ ਵਾਲੇ, ਤੇ ਇਹਨਾਂ ਨੇ ਕਿਉਂ ਨਹੀਂ ਇਹ ਘਾਹ ਕੱਟਿਆ, ਪਰ ਉਹਨਾਂ ਨੇ ਸੁਕਾ ਕੇ ਫੇਰ ਉਹਨੂੰ ਕੱਟਣਾ ਸੀ। ਤੇ ਫੇਰ ਜਿੱਦਾਂ ਉਹਦੇ ਗੋਲ ਗੋਲ ਰੋਲ ਬਣਾਉਂਦੇ ਆ। ਤੇ ਜਿਹੜਾ ਇੱਧਰ ਮੈਂ ਪਿਛਲੇ ਵਲੋਗ ਦੇ ਵਿੱਚ ਤੁਹਾਨੂੰ ਫਾਰਮ ਵਿਖਾਇਆ ਸੀਗਾ ਹਨਾ ਮੱਝਾਂ ਗਾਵਾਂ ਵਾਲਾ, ਉੱਥੇ ਲੈ ਕੇ ਗਏ ਫਿਰ ਉਹਨਾਂ ਨੂੰ, ਤੇ ਆਪਾਂ ਉੱਥੇ ਪਏ ਉਹ ਸਾਰੇ ਜਿਹੜੇ ਰੋਲ ਸੀਗੇ ਵੱਡੇ ਵੱਡੇ, ਉਹ ਆਪਾਂ ਉੱਥੇ ਵੇਖੇ। ਤੇ ਉਹ ਮੈਨੂੰ ਲੱਗਦਾ ਇਹਨਾਂ ਨੇ ਜਿੱਦਾਂ ਪਸ਼ੂਆਂ ਦਾ ਚਾਰਾ ਵਗੈਰਾ ਕੁਛ ਹਨਾ ਉਹਦਾ ਬਣਾਉਣਗੇ, ਯੂਜ਼ ਕਰਨਗੇ ਉਹਨੂੰ। ਤੇ ਆਹ ਆਪਣਾ ਟਾਊਨ ਹੈ ਇੱਧਰਲੀ ਸਾਈਡ ਤੇ ਸਾਰਾ। ਤੇ ਇੱਕ ਆ ਉੱਪਰੋਂ ਵੀ ਰਸਤਾ ਜਾਂਦਾ ਵਾ, ਤੇ ਪਰ ਉਹ ਜਿਹੜਾ ਰਸਤਾ ਵਾ ਉਹ ਨਹਿਰ ਦੇ ਨਾਲ ਨਾਲ ਜਾਂਦਾ ਵਾ। ਹਾਂਜੀ, ਉਹ ਜਿਹੜਾ ਨਾਲ ਨਾਲ ਸਾਹਮਣੇ ਦਿਖ ਰਹੀ ਛੋਟੀ ਜਿਹੀ ਸੜਕ, ਤੇ ਆਪਾਂ ਉੱਧਰ ਦੀ ਜ਼ਿਆਦਾ ਸੈਰ ਕਰਦੇ ਹੁੰਦੇ ਹਾਂ। ਤੇ ਆਹ ਵੇਖੋ ਯਿਸੂ ਮਸੀਹ ਦੀ ਜਿੱਦਾਂ ਕਹਿ ਲਓ ਇਹਨਾਂ ਨੇ ਲਾਈ ਹੋਈ ਆ ਮੂਰਤੀ, ਜਿੱਦਾਂ ਆਪਣੇ ਬਾਬਿਆਂ ਦੀਆਂ ਜਗ੍ਹਾਵਾਂ ਬਣੀਆਂ ਹੁੰਦੀਆਂ ਵਾ ਹਨਾ, ਪੀਰਾਂ ਫਕੀਰਾਂ ਦੀਆਂ, ਜਿੱਦਾਂ ਆਪਣੇ ਮਾਨਤਾ ਵਾ ਉਹਨਾਂ ਦੀ, ਇਹ ਲੋਕ ਵੀ ਮੰਨਦੇ ਆ। ਤੇ ਦਰਖਤ ਦੇ ਨਾਲ ਇਹਨਾਂ ਨੇ ਉਹਨਾਂ ਦੀ ਜਿੱਦਾਂ ਕੁਛ ਛੋਟਾ ਜਿਹਾ ਟੈਂਪਲ ਟਾਈਪ ਬਣਾਇਆ। ਇਹ ਹੁਣ ਆ ਗਏ ਆ ਜੀ ਆਪਾਂ ਆਪਣੇ ਘਰ ਦੇ ਲਾਗੇ। ਇਹ ਆਪਣੇ ਘਰ ਨੂੰ ਰਸਤਾ ਮੁੜ ਪਿਆ ਵਾ। ਤੇ ਬਹੁਤ ਸੋਹਣਾ ਲੋਕਾਂ ਨੇ ਆਪਣੇ ਘਰਾਂ ਦੀ ਸਜਾਵਟ ਬਹੁਤ ਸੋਹਣੀ ਕੀਤੀ ਆ। ਤੇ ਅੱਜ ਤੇ ਵੈਸੇ ਵੀ ਵੈਦਰ ਬਹੁਤ ਹੀ ਸੋਹਣਾ ਸੀਗਾ ਤੇ ਸੈਰ ਕਰਕੇ ਬਹੁਤ ਜ਼ਿਆਦਾ ਮਜ਼ਾ ਆਇਆ। ਵੇਖੋ ਫੁੱਲ ਫਲਾਵਰ ਲਾਏ ਆ ਤੇ ਆਪਾਂ ਤੇ ਇੱਥੇ ਇੱਦਾਂ ਬਾਰੀਆਂ 'ਚ ਬਾਹਰ ਰੱਖ ਹੀ ਨਹੀਂ ਸਕਦੇ ਫੁੱਲ ਫਲਾਵਰ, ਆਪਾਂ ਨੂੰ ਪਤਾ ਹੀ ਅਗਲੇ ਦਿਨ ਬਾਅਦ ਵਿੱਚ ਉਹ ਆਪਾਂ ਨੂੰ ਲੱਭਣੇ ਹੀ ਨਹੀਂ ਆ। ਤੇ ਇੱਥੇ ਇਹ ਕੋਈ ਖਤਰਾ ਨਹੀਂ ਆ। ਤੇ ਆ ਇਹਨਾਂ ਨੇ ਜਿੱਦਾਂ ਆਪਣੇ ਘਰਾਂ ਤੋਂ ਬਾਹਰ ਕੂੜਾ ਕੱਢਣ ਵਾਸਤੇ ਗਰਬੇਜ ਲਾਈਨ ਬਾਏ ਲਾਈਨ ਲਾਏ ਆ, ਕੂੜੇ ਵਾਲੇ ਆਉਂਦੇ ਆ, ਉਹ ਕੂੜਾ ਚੱਕ ਕੇ ਆਪਣੇ ਹਿਸਾਬ ਨਾਲ ਲੈ ਜਾਂਦੇ ਆ। ਇੱਥੇ ਤਾਂ ਜ਼ਿਆਦਾ ਥੋੜ੍ਹੀ ਜਿਹੀ ਸਾਫ਼ ਸਫਾਈ ਰਹਿੰਦੀ ਆ। ਤੇ ਲੋਕਾਂ ਨੇ ਘਰਾਂ 'ਚ ਹੀ ਆਪਣੇ ਪੂਲ ਬਣਾਏ ਆ ਵਧੀਆ। ਤੇ ਇਹ ਆਪਣੇ ਘਰ ਨੂੰ ਜਾ ਰਿਹਾ ਰਸਤਾ, ਨ ਜਿੱਦਾਂ ਨਹਿਰ ਦੇ ਨਾਲ ਹੀ ਥੋੜ੍ਹਾ ਜਿਹਾ ਅੱਗਿਓਂ ਮੁੜ ਪਈਦਾ ਆ ਆਪਾਂ ਆਪਣੇ ਘਰ ਵੱਲ ਨੂੰ। ਤੇ ਬਹੁਤ ਸੋਹਣੀ ਸਜਾਵਟ ਕੀਤੀ ਲੋਕਾਂ ਨੇ ਘਰਾਂ 'ਚ ਵੀ, ਵੇਖ ਲਓ ਹਰਿਆਲੀ ਹੈ ਨਾ, ਰੁੱਖ ਦਰਖਤ ਲਾਏ ਆ, ਸੋਹਣੇ ਸੋਹਣੇ ਫੁੱਲ ਬੂਟੇ ਲਾਏ ਆ। ਤੇ ਉਹਦੇ ਕਰਕੇ ਜਿੱਦਾਂ ਵੈਸੇ ਵੀ ਸਾਫ਼ ਸਫਾਈ ਆ ਤੇ ਉਹ ਜਿੱਦਾਂ ਹੋਰ ਹਰਿਆਲੀ ਕਰਕੇ ਘਰ ਬਹੁਤ ਸੋਹਣੇ ਲੱਗਦੇ ਆ। ਵੇਖੋ ਘਰਾਂ 'ਚ ਵੀ ਇੰਨੇ ਇੰਨੇ ਵੱਡੇ ਰੁੱਖ ਲਗਾਏ ਆ। ਤੇ ਅਜੇ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਲੋਕ ਜਿਹੜੇ ਆ ਉਹ ਬਿਜ਼ੀ ਆ ਜ਼ਿਆਦਾ, ਹੈ ਨਾ। ਤੇ ਆਹ ਇੱਦਾਂ ਗੱਡੀਆਂ ਖਿਲਾਰੀਆਂ ਆਪਣੇ ਘਰਾਂ ਦੇ ਸਾਹਮਣੇ ਇਹਨਾਂ ਨੇ। ਕੋਈ ਇੱਥੇ ਡਰ ਨਹੀਂ ਆ। ਹਾਂ, ਕਈ ਥਾਵਾਂ 'ਤੇ ਹੈਗਾ ਵਾ ਬਾਹਰਲੀਆਂ ਕੰਟਰੀਜ਼ 'ਚ ਵੀ ਕਿ ਚੋਰੀ ਦਾ ਡਰ ਹੁੰਦਾ, ਪਰ ਇੱਥੇ ਬਿਲਕੁਲ ਨਹੀਂ ਆ। ਬਹੁਤ ਵਧੀਆ ਆ। ਇੱਦਾਂ ਜਿੱਦਾਂ ਕੋਈ ਫਾਲਤੂ ਸਮਾਨ ਆ, ਹੈ ਨਾ, ਵੇਸਟ ਹੋਇਆ ਘਰ ਦਾ, ਉਹ ਇੱਦਾਂ ਲੋਕ ਘਰਾਂ ਤੋਂ ਬਾਹਰ ਰੱਖ ਦਿੰਦੇ ਆ। ਜੇ ਕਿਸੇ ਨੇ ਲੈ ਕੇ ਜਾਣਾ ਹੋਵੇ, ਕਿਸੇ ਨੂੰ ਨੀਡ ਹੋਵੇ, ਹੈ ਨਾ, ਤੇ ਉਹ ਇਹ ਸਮਾਨ ਨੂੰ ਚੱਕ ਕੇ ਲੈ ਜਾਂਦੇ ਆ ਤੇ ਯੂਜ਼ ਕਰ ਲੈਂਦੇ ਆ। ਵੇਖੋ ਘਰਾਂ ਦੀਆਂ ਛੱਤਾਂ 'ਤੇ ਫੁੱਲ ਬੂਟੇ ਇੰਨੇ ਇੰਨੇ ਸੋਹਣੇ ਉਗਾਏ ਆ ਲੋਕਾਂ ਨੇ। ਤੇ ਮੇਨ ਜਿਹੜੀ ਗੱਲ ਆ ਕਿ ਘਰਾਂ ਤੋਂ ਬਾਹਰ ਵੀ ਜਿਹੜੇ ਇਹਨਾਂ ਨੇ ਸਜਾਵਟ ਵਾਲੇ ਫੁੱਲ ਬੂਟੇ ਲਾਏ ਆ, ਤੇ ਕੋਈ ਵੀ ਹੈ ਨਾ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਲੋਕੀ ਸਾਰੇ ਕਹਿ ਲਓ ਕੁਦਰਤ ਦੇ ਪ੍ਰੇਮੀ ਆ ਬਹੁਤ ਜ਼ਿਆਦਾ। ਆ ਦੇਖੋ ਕਿੰਨੀ ਸੋਹਣੀ ਸਜਾਵਟ ਆ। ਤੇ ਹਰ ਇੱਕ ਘਰ ਦੇ ਅੱਗੇ ਇੱਦਾਂ ਦਰਖਤ ਬੂਟੇ ਲੱਗੇ ਆ, ਫੁੱਲਾਂ ਵਾਲੇ ਪੌਦੇ ਲੱਗੇ ਆ, ਹੈ ਨਾ। ਤੇ ਇੱਦਾਂ ਫੁਲਵਾੜੀਆਂ ਲੋਕਾਂ ਨੇ ਛੋਟੀਆਂ ਛੋਟੀਆਂ ਬਣਵਾਈਆਂ ਤੇ ਉਹ ਵੇਖ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ ਵਾ, ਬਹੁਤ ਵਧੀਆ ਲੱਗਦਾ। ਤੇ ਇਹ ਆ ਜੀ ਆਪਣਾ ਦੂਜਾ ਵਲੋਗ। ਤੇ ਧੰਨਵਾਦ ਬਹੁਤ ਬਹੁਤ ਇਹ ਵਲੋਗ ਨੂੰ ਵੇਖਣ ਵਾਸਤੇ। ਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਵੀਡੀਓਜ਼ ਨੂੰ ਲਾਈਕ ਕਰਿਓ, ਤੇ ਆਪਾਂ ਹੋਰ ਵੀ ਵਧੀਆ ਵਧੀਆ ਜਿਹੜੇ ਕੰਟੈਂਟ ਆ ਜਾਂ ਇੱਥੋਂ ਦੀਆਂ ਲੋਕੇਸ਼ਨਾਂ ਵਾ ਉਹ ਆਪਾਂ ਲੈ ਕੇ ਆਵਾਂਗੇ ਤੇ ਤੁਹਾਨੂੰ ਉਹ ਸਾਰੀਆਂ ਦਿਖਾਈਆਂ ਜਾਣਗੀਆਂ। ਤੇ ਆ ਬਿਲਕੁਲ ਆਪਾਂ ਘਰ ਦੇ ਲਾਗੇ ਆ ਗਏ ਹਾਂ, ਹੁਣ ਆਪਾਂ ਸੱਜੇ ਨੂੰ ਮੁੜਾਂਗੇ ਤੇ ਇਸ ਤੋਂ ਅੱਗੇ ਜਾ ਕੇ ਆਪਣਾ ਘਰ ਆ, ਜਿੱਥੇ ਆਪਾਂ ਬੇਸਮੈਂਟ ਲਈ ਆ, ਬੇਸਮੈਂਟ ਦੇ ਵਿੱਚ ਰਹਿੰਦੇ ਆ। ਤੇ ਇਹ ਵੀ ਵਿਊ ਇੱਥੋਂ ਦਾ ਬਹੁਤ ਸੋਹਣਾ ਵਾ। ਘਰ ਦੇ ਅੱਗੇ ਬਿਲਕੁਲ ਪਾਰਕ ਆ, ਪਰ ਜਿੱਦਾਂ ਉੱਥੇ ਤੁਰਨ ਫਿਰਨ ਨੂੰ ਥਾਂ ਨਹੀਂ ਹੈਗੀ। ਤੇ ਇਹ ਸੀਗਾ ਆਪਣਾ ਵਲੋਗ, ਤੇ ਅਗਲਾ ਵਲੋਗ ਵੀ ਆਊਗਾ ਬਹੁਤ ਜਲਦੀ। ਇੱਥੋਂ ਦੀਆਂ ਲੋਕੇਸ਼ਨਸ, ਆਪਾਂ ਕਿੱਦਾਂ ਗਰੋਸਰੀ ਕਰਨ ਜਾਂਦੇ ਹਾਂ, ਬਾਕੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ। ਤੇ thank you so ਮੱਚ ਇਹਨੂੰ ਵਾਚ ਕਰਨ ਵਾਸਤੇ। ਤੇ ਜਿਹੜੇ ਅਗਲੇ ਵਲੋਗ ਆਉਣਗੇ ਉਹਨਾਂ ਨੂੰ ਵੀ ਜ਼ਰੂਰ ਵੇਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ thank you so ਮੱਚ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਵਲੋਗ ਵੇਖਿਆ। Thank you.